ਪੰਜਾਬ ਪਾਣੀ ਦੀ ਮਾਰ ਹੇਠ ਆ ਤੇ ਪੰਜਾਬ ਦੇ ਵਿੱਚ ਪਾਣੀ ਕਈ ਥਾਵਾਂ ਦੇ ਉੱਤੇ ਅੱਜ ਵੀ ਵਧਿਆ। ਲੰਘੇ ਕੱਲ੍ਹ ਵੀ ਕਈ ਥਾਵਾਂ ਤੇ ਵਧਿਆ। ਕੁਝ ਥਾਵਾਂ ਦੇ ਉੱਤੇ ਪਾਣੀ ਜਦੋਂ ਦੋ ਫੁੱਟ ਉਤਰਦਾ ਤੇ ਦੂਜੇ ਪਾਸੇ ਤਿੰਨ ਫੁੱਟ ਚੜ੍ਹ ਵੀ ਜਾਂਦਾ, ਢਾਈ ਫੁੱਟ ਚੜ੍ਹ ਵੀ ਜਾਂਦਾ। ਪੰਜਾਬ ਦੇ ਵਿੱਚ ਇਸ ਵੇਲੇ ਵੀ ਕਈ ਘਰ ਅੱਠ ਅੱਠ ਫੁੱਟ, ਸੱਤ ਸੱਤ ਫੁੱਟ ਪਾਣੀ ਦੇ ਵਿੱਚ ਡੁੱਬੇ ਪਏ ਆ। ਉਹਨਾਂ ਦੇ ਹਲ ਨਹੀਂ ਦਿਸਦੇ, ਉਹਨਾਂ ਦੀਆਂ ਪੰਜਾਲੀਆਂ ਨਹੀਂ ਦਿਸਦੀਆਂ, ਉਹਨਾਂ ਦੀਆਂ ਤਵੀਆਂ ਨਹੀਂ ਲੱਭਦੀਆਂ, ਉਹਨਾਂ ਦੇ ਟਰੈਕਟਰ ਦਾ ਸਲੈਂਸਰ ਹੁਣ ਦਿਸਣਾ ਸ਼ੁਰੂ ਹੋਇਆ। ਯਾਨੀ ਕਿ ਕਈ ਲੋਕਾਂ ਨੂੰ, ਕਈ ਕਿਸਾਨ ਵੀਰਾਂ ਨੂੰ ਆਪਣਾ ਸਮਾਨ ਚੁੱਕ ਕੇ ਭੱਜਣ ਦੀ ਇਜਾਜ਼ਤ ਵੀ ਨਹੀਂ ਮਿਲੀ, ਮੌਕਾ ਵੀ ਨਹੀਂ ਮਿਲਿਆ। ਸਰਕਾਰੀ ਅੰਕੜੇ ਗੱਲ ਕਹਿੰਦੇ ਕਿ ਹੁਣ ਤੱਕ ਉੱਨੀ ਸੌ ਤੋਂ ਵੱਧ ਪਿੰਡ ਆ ਜਿਹੜੇ ਉਹ ਹੜ੍ਹ ਦੇ ਕਰਕੇ ਪ੍ਰਭਾਵਿਤ ਹੋ ਚੁੱਕੇ ਆ। ਤਰਤਾਲੀ ਤੋਂ ਵੱਧ ਲੋਕਾਂ ਦੀ ਹੁਣ ਤੱਕ ਪੰਜਾਬ ਦੇ ਵਿੱਚ ਮੌਤ ਹੋ ਚੁੱਕੀ ਹੈ। ਤਿੰਨ ਲੱਖ ਤੇ ਪਚਾਸੀ ਹਜ਼ਾਰ ਤੋਂ ਵੱਧ ਲੋਕ ਇਸ ਵੇਲੇ ਤੱਕ ਪੰਜਾਬ ਦੇ ਹੜ੍ਹ ਪ੍ਰਭਾਵਿਤ ਆ ਤੇ ਵੀਹ ਹਜ਼ਾਰ ਨੌ ਸੌ ਤੇ ਬਹੱਤਰ ਲੋਕਾਂ ਨੂੰ ਹੁਣ ਤੱਕ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਗਿਆ, ਯਾਨੀ ਕਿ ਉਹਨਾਂ ਨੂੰ ਪਾਣੀ ਦੇ ਵਿੱਚੋਂ, ਹੜ੍ਹ ਦੇ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਭੇਜਿਆ ਗਿਆ। ਇੱਕ ਸੌ ਛਿਆਨਵੇਂ ਰਾਹਤ ਕੈਂਪਾਂ ਦੇ ਵਿੱਚ ਸਤਾਹਠ ਸੌ ਤੇ ਪਚਵੰਜਾ ਲੋਕ ਇਸ ਵੇਲੇ ਤੱਕ ਪੁੱਜੇ ਹੋਏ ਆ ਤੇ ਫਸਲ ਦਾ ਖਰਾਬਾ ਚਾਰ ਲੱਖ ਏਕੜ ਤੋਂ ਵੱਧ ਆ, ਯਾਨੀ ਕਿ ਚਾਰ ਲੱਖ ਤੀਹ ਹਜ਼ਾਰ ਏਕੜ ਤੋਂ ਵੱਧ ਇਸ ਵੇਲੇ ਤੱਕ ਸਰਕਾਰੀ ਅੰਕੜੇ ਦੇ ਮੁਤਾਬਕ ਫਸਲ ਦਾ ਖਰਾਬਾ। ਕੇਂਦਰ ਦੇ ਮੰਤਰੀ ਪੰਜਾਬ ਦੇ ਵਿੱਚ ਹੁਣ ਗੇੜੇ ਤੇ ਗੇੜਾ ਮਾਰ ਰਹੇ ਆ। ਭਾਰਤ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਦੇ ਵਿੱਚ ਆਏ, ਪਾਣੀ ਦੇ ਵਿੱਚ ਵੜੇ, ਉਹਨਾਂ ਨੇ ਦੇਖਿਆ ਵਿੱਚ ਵੜ ਕੇ ਵੀ ਭਾਈ ਪੰਜਾਬ ਦੇ ਵਿੱਚ ਪਾਣੀ ਹੈ ਕਿੱਥੇ ਜੇ। ਉਹਨਾਂ ਦੇ ਇੱਥੋਂ ਇੱਥੋਂ ਤੱਕ ਪਾਣੀ ਆਉਂਦਾ ਸੀ, ਲੱਕ ਤੋਂ ਉੱਤੇ ਸੀ ਤੇ ਧੌਣ ਤੋਂ ਗਲ ਤੋਂ ਥੱਲੇ ਸੀ, ਯਾਨੀ ਕਿ ਉਹ ਦੇਖ ਗਏ ਆ ਕਿ ਪਾਣੀ ਸੱਚੀ ਮੁੱਚੀ ਬਹੁਤ ਆ। ਫਿਰ ਉਹਨਾਂ ਨੇ ਕੁਝ ਕੁ ਝੋਨੇ ਦੇ ਦਾਣੇ ਲੈ ਕੇ ਉਹਨਾਂ ਨੂੰ ਫੇਹ ਕੇ ਵੀ ਦੇਖਿਆ ਤੇ ਉਹ ਕਹਿੰਦੇ ਵੀ ਹਾਂ, ਯਹਾਂ ਤੋਂ ਖੇਤੀਬਾੜੀ ਬਹੁਤ ਪ੍ਰਭਾਵਿਤ ਹੋਈ ਹੈ। ਉਹ ਕਹਿੰਦੇ ਜੀ ਅਸੀਂ ਸਾਰੀ ਰਿਪੋਰਟ ਹੁਣ ਜਾ ਕੇ ਦੇ ਦੇਣੀ ਆ। ਪੰਜਾਬ ਦੇ ਵਿੱਚ ਇਸ ਵੇਲੇ ਕੇਂਦਰ ਦੀਆਂ ਦੋ ਟੀਮਾਂ ਫਿਰਦੀਆਂ ਜਿਹੜੀਆਂ ਕਿ ਹਾਲਾਤ ਦਾ ਮੁਕੰਮਲ ਜਾਇਜ਼ਾ ਲੈ ਕੇ ਕੇਂਦਰ ਦੀ ਸਰਕਾਰ ਨੂੰ ਭੇਜਣਗੀਆਂ। ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆ ਗਏ ਆ, ਰਾਹੁਲ ਗਾਂਧੀ ਆ ਜਾ ਰਹੇ ਆ, ਕੇਂਦਰ ਦੇ ਕਈ ਹੋਰ ਮੰਤਰੀ ਆ ਜਾ ਰਹੇ ਆ ਤੇ ਮੇਰਾ ਖਿਆਲ ਆ ਵੀ ਸਾਰੇ ਹੀ ਆਗੂ ਟੋਹ ਟੋਹ ਕੇ ਦੇਖਦੇ ਵੀ ਸਾਡੀਆਂ ਵੋਟਾਂ ਠੀਕ ਨੇ, ਸਾਡੇ ਇਹ ਕਤਾਰ ਦੇ ਵਿੱਚ ਖੜ ਕੇ ਸਮਰਥਕ ਜਿਹੜੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਗੱਲ ਕਹਿੰਦੇ ਹੁੰਦੇ ਆ, ਇਹ ਠੀਕ ਨੇ, ਜਿਉਂਦੇ ਨੇ, ਇਹਨਾਂ ਦੇ ਵਿੱਚੋਂ ਕਿਸੇ ਦੀ ਗਿਣਤੀ ਤਾਂ ਨਹੀਂ ਘਟੀ, ਕਿਹੜੇ ਪਿੰਡ ਦੇ ਵਿੱਚ ਕੀ ਹਾਲਾਤ ਆ ਤੇ ਅਸੀਂ ਕਿਹਦਾ ਨਾਂ ਲਾਉਣਾ। ਹੁਣ ਮੇਰਾ ਖਿਆਲ ਆ ਵੀ ਸਿਆਸਤਾਂ ਇਸ ਵੇਲੇ ਇਸ ਤਰ੍ਹਾਂ ਦੀਆਂ ਚੱਲਦੀਆਂ। ਪੰਜਾਬ ਦੇ ਵਿੱਚ ਇਸ ਵੇਲੇ ਤੱਕ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਲੱਖ ਤੇ ਨੱਬੇ ਹਜ਼ਾਰ ਤੋਂ ਵੱਧ ਲੋਕ ਆ ਜਿਹੜੇ ਉਹ ਹੜ੍ਹ ਪ੍ਰਭਾਵਿਤ ਆ। ਲੁਧਿਆਣਾ ਦੇ ਵਿੱਚ ਸਤਲੁਜ ਦਾ ਖਤਰਾ ਬਰਕਰਾਰ ਆ, ਸਸਰਾਲੀ ਬੰਨ੍ਹ ਆ ਜਿਹੜਾ ਉਹ ਕਮਜ਼ੋਰ ਲਗਾਤਾਰ ਹੋਈ ਜਾਂਦਾ। ਜੇ ਇਹ ਪਾਣੀ ਫੈਲ ਗਿਆ ਤਾਂ ਚੌਦਾਂ ਪਿੰਡਾਂ ਦੇ ਵਿੱਚ ਹੜ੍ਹ ਦਾ ਪਾਣੀ ਪਹੁੰਚ ਜਾਣਾ, ਯਾਨੀ ਕਿ ਪਾਣੀ ਦਾ ਖਤਰਾ ਪੈਦਾ ਹੋ ਜਾਣਾ। ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਗਿਆ, ਸੋਲਾਂ ਸੌ ਅੱਸੀ ਫੁੱਟ ਤੱਕ। ਇਸ ਡੈਮ ਦੇ ਚਾਰੇ ਗੇਟ ਦਸ ਦਸ ਫੁੱਟ ਤੱਕ ਖੋਲ੍ਹੇ ਗਏ ਆ।
ਇਹ ਪੰਜਾਬ ਦੇ ਅੱਜ ਦੇ ਹਾਲਾਤ ਨੇ। ਇਹ ਹਾਲਾਤ ਜਿਹੜੇ ਕਿ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਬਦਤਰ ਹੋਏ ਆ। ਇਸ ਵੇਲੇ ਪੰਜਾਬ ਛੱਤਾਂ ਦੇ ਉੱਤੇ ਵੀ ਬੈਠਾ, ਇਸ ਵੇਲੇ ਪੰਜਾਬ ਟਰਾਲੀਆਂ ਦੇ ਵਿੱਚ ਵੀ ਹੈ, ਇਸ ਵੇਲੇ ਪੰਜਾਬ ਕਿਸ਼ਤੀਆਂ ਦੇ ਵਿੱਚ ਵੀ ਹੈ, ਇਸ ਵੇਲੇ ਪੰਜਾਬ ਦਾਨੀ ਦੇ ਤੌਰ ਤੇ ਵੀ ਸਾਹਮਣੇ ਆਇਆ। ਇਸ ਵੇਲੇ ਪੰਜਾਬ ਦੇ ਲੋਕ ਇਸ ਤਰੀਕੇ ਦੇ ਨਾਲ ਪ੍ਰਸ਼ਾਦਾ ਵੀ ਛਕ ਰਹੇ ਆ, ਪੰਜਾਬ ਨੂੰ ਪੰਜਾਬੀ ਬਚਾ ਰਹੇ ਆ। ਹੁਣ ਮੈਂ ਕੱਲ੍ਹ ਜਦੋਂ ਜਾ ਕੇ ਦੇਖਿਆ ਅਜਨਾਲਾ ਦੇ ਵੱਲ, ਰਮਦਾਸ ਦੇ ਵੱਲ, ਸੁਲਤਾਨਪੁਰ ਲੋਧੀ ਦੇ ਵੱਲ, ਕਈ ਹੋਰ ਹਿੱਸਿਆਂ ਦੇ ਵਿੱਚ ਬਹੁਤ ਕੁਝ ਉੱਥੋਂ ਸਿੱਖਣ ਨੂੰ ਮਿਲਿਆ ਵੀ ਇਹਨਾਂ ਦਾ ਸੁਭਾਅ, ਇਹਨਾਂ ਦਾ ਸਿਰੜ, ਇਹਨਾਂ ਦਾ ਹੌਸਲਾ ਤੇ ਕੀ ਕੀ ਕੁਝ ਉੱਥੇ ਚੱਲ ਰਿਹਾ। ਸੱਚੀ ਮੁੱਚੀ ਯਕੀਨ ਮੰਨਿਓ, ਜਿਹੜੇ ਇਸ ਵੇਲੇ ਪਾਣੀ ਦੇ ਵਿੱਚ ਡੁੱਬੇ ਹੋਏ ਲੋਕ ਆ, ਉਹ ਵੀ ਤੁਹਾਨੂੰ ਇਹ ਗੱਲ ਕਹਿੰਦੇ ਕਿ ਬਾਈ ਜੀ ਪ੍ਰਸ਼ਾਦਾ ਛਕ ਕੇ ਜਾਇਓ, ਚਾਹ ਪਾਣੀ ਪੀ ਕੇ ਜਾਇਓ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਭਾਈ ਸਾਡੇ ਜੇਕਰ ਅੱਜ ਮੱਝ ਹੁੰਦੀ ਤਾਂ ਅਸੀਂ ਤੁਹਾਨੂੰ ਇਵੇਂ ਜਾਣ ਨਹੀਂ ਸੀ ਦੇਣਾ। ਘਰ ਦੇ ਵਿੱਚ ਰਾਸ਼ਨ ਪਹੁੰਚਾਉਣ ਆਏ ਲੋਕਾਂ ਨੂੰ ਇਹ ਸੁਲ੍ਹਾ ਮਾਰੀ ਜਾ ਰਹੀ ਹੈ ਵੀ ਚਾਹ ਪੀ ਕੇ ਜਾਇਓ, ਪਾਣੀ ਤਾਂ ਘੱਟੋ ਘੱਟ ਪੀ ਕੇ ਜਾਇਓ। ਤੇ ਕਈ ਥਾਵਾਂ ਦੇ ਉੱਤੇ ਮੈਂ ਐਸੇ ਵੀ ਭੈਣਾਂ ਵੀਰ ਵੇਖੇ ਆ, ਜਦੋਂ ਰਾਸ਼ਨ ਪਹੁੰਚਾਉਣ ਦੇ ਵਾਸਤੇ ਕਿਸ਼ਤੀ ਦੇ ਵਿੱਚ ਜਾਂਦੇ ਆ, ਉਹ ਇਹ ਗੱਲ ਕਹਿੰਦੇ ਜੀ ਕਿ ਹੁਣ ਸਾਡੇ ਕੋਲੇ ਬਾਬੇ ਦੀ ਕਿਰਪਾ ਨਾਲ, ਤੁਹਾਡੇ ਸਹਿਯੋਗ ਨਾਲ ਬਹੁਤ ਕੁਝ ਹੋ ਗਿਆ, ਇਹ ਕਿਸੇ ਲੋੜਵੰਦ ਨੂੰ ਚੀਜ਼ ਦੇ ਦਿਓ। ਤੇ ਕਈ ਥਾਵਾਂ ਦੇ ਉੱਤੇ ਇਸ ਤੋਂ ਉਲਟ ਵੀ ਆ। ਗੱਲਾਂ ਬਹੁਤ ਸਾਰੀਆਂ ਨੇ। ਪੰਜਾਬ ਡੁੱਬਿਆ ਕਿਵੇਂ, ਪੰਜਾਬ ਡੋਬਿਆ ਕਿਹਨੇ, ਪੰਜਾਬ ਡੋਬੇ ਦੇ ਵਿੱਚੋਂ ਨਿਕਲੂ ਕਿਵੇਂ, ਬੰਨ ਮਜ਼ਬੂਤ ਕਦੋਂ ਹੋਣੇ ਆ। ਤੇ ਇਸ ਵੇਲੇ ਪੰਜਾਬ ਦੇ ਲੋਕ ਹੀ ਲਗਾਤਾਰ ਬੰਨ ਮਜ਼ਬੂਤ ਕਰ ਰਹੇ ਆ। ਇਸ ਵੇਲੇ ਉਹੀ ਜਿਹੜੇ ਡੁੱਬਦੇ ਆ, ਉਹਨਾਂ ਨੂੰ ਫਿਕਰ ਆ ਕਿ ਇਹ ਡੋਬਾ ਸਾਨੂੰ ਹੋਰ ਨਾ ਡੋਬੇ। ਰਾਜਨੀਤੀ ਬਹੁਤ ਖਤਰਨਾਕ ਚੀਜ਼ ਆ। ਰਾਜਨੀਤੀ ਦੇ ਵਿੱਚ ਸਿਰਫ ਸਿਰਾਂ ਦੀ ਗਿਣਤੀ ਕੀਤੀ ਜਾਂਦੀ ਹੈ ਵੀ ਵੋਟਾਂ ਦੀ ਗਿਣਤੀ ਹੁੰਦੀ ਆ, ਉਹਦੇ ਵਿੱਚ ਜਜ਼ਬਾਤ ਦੀ ਕਦਰ ਘੱਟ ਹੁੰਦੀ ਆ, ਉਹਦੇ ਵਿੱਚ ਸਮੱਸਿਆਵਾਂ ਦੀ, ਪ੍ਰੋਬਲਮਸ ਦੀ ਗਿਣਤੀ ਓਨੀ ਨਹੀਂ ਕੀਤੀ ਜਾਂਦੀ, ਜਿਹੜਾ ਕਿ ਦੁਖਦਾਈ ਪਹਿਲੂ ਆ। ਇਸ ਵੇਲੇ ਵੀ ਰਾਜਨੀਤਿਕ ਲੋਕ ਜਾਂਦੇ ਆ, ਕਈ ਥਾਵਾਂ ਤੇ ਸੱਚੇ ਦਿਲੋਂ ਜਾਂਦੇ ਆ, ਕਈ ਥਾਵਾਂ ਤੇ ਪਖੰਡਬਾਜ਼ੀ ਵੀ ਚੱਲਦੀ ਆ। ਪਰ ਇਸ ਸਾਰੇ ਵਰਤਾਰੇ ਨੂੰ ਜਦੋਂ ਮੈਂ ਹੁਣ ਜਾ ਕੇ ਨੇੜੇ ਜਾ ਕੇ ਦੇਖਿਆ, ਹੁਣ ਵੀ ਅਸੀਂ ਕੁਝ ਘੰਟਿਆਂ ਬਾਅਦ ਫਿਰੋਜ਼ਪੁਰ ਦੇ ਗੱਟੀ ਰਾਜੋਕੇ ਪਿੰਡਾਂ ਵੱਲ ਜਾਣਾ, ਹੋਰ ਕਈ ਥਾਵਾਂ ਦੇ ਉੱਤੇ ਜਾਣਾ ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕਾ। ਪਰ ਜੋ ਮੈਂ ਜਾ ਕੇ ਦੇਖਿਆ ਉਹਦੇ ਵਿੱਚ ਮੇਰੀ ਇੱਕ ਬੇਨਤੀ ਆ, ਗੱਲ ਕੁੜੱਤਣ ਵਾਲੀ ਆ, ਇਹਨਾਂ ਥਾਵਾਂ ਨੂੰ ਮੇਲਾ ਸਮਝ ਕੇ ਨਾ ਜਾਓ। ਜਿਵੇਂ ਕਿ ਅਸੀਂ ਕਿਸਾਨ ਅੰਦੋਲਨ ਦੇ ਮੌਕੇ ਕਹਿੰਦੇ ਹੁੰਦੇ ਸੀ ਵੀ ਭਾਈ ਇਹ ਮੇਲਾ ਨਹੀਂ ਆ, ਉਦੋਂ ਵੀ ਕਈ ਭੈਣਾਂ ਵੀਰੇ ਗੱਲ ਕਹਿੰਦੇ ਹੁੰਦੇ ਸੀ ਵੀ ਅੱਜ ਯਾਰ ਛੁੱਟੀ ਸੀ, ਅਸੀਂ ਆਖਿਆ ਚਲੋ ਦੇਖ ਆਈਏ ਮੇਲਾ ਗੇਲਾ ਹੀ। ਐਵੇਂ ਤੁਸੀਂ ਇਉਂ ਨਾ ਕਹੋ ਕਿ ਅਸੀਂ ਸੋਚਿਆ ਯਾਰ ਪਾਣੀ ਵੇਖ ਆਈਏ। ਪਾਣੀ ਤੁਸੀਂ ਫਿਰ ਘਰੇ ਦੇਖ ਲਓ, ਜੇਕਰ ਮਦਦ ਨਹੀਂ ਕਰਨੀ ਉੱਥੇ ਇਕੱਠ ਨਾ ਖੜਾ ਕਰੋ, ਉੱਥੇ ਤਮਾਸ਼ਾ ਨਾ ਬਣਾਓ ਵੀ ਅੱਜ ਅੱਜ ਫ੍ਰੀ ਸੀਗੇ ਚਲੋ ਦੋ ਰੀਲਾਂ ਬਣਾ ਲਿਆਉਂਦੇ ਆ, ਦੋ ਅਸੀਂ ਵੀਡੀਓ ਕੱਢ ਲਿਆਉਂਦੇ ਆ। ਮਦਦ ਕਰੋ, ਮਦਦ ਕਰਨ ਵਾਲੇ ਲੋਕਾਂ ਨੂੰ ਐਪਰੀਸ਼ੀਏਟ ਕਰੋ। ਉਹਨਾਂ ਦੇ ਵਿੱਚ ਜੇਕਰ ਕੋਈ ਕਮੀ ਪੇਸ਼ੀ ਆ ਉਹਨੂੰ ਢੱਕ ਕੇ ਉਹਨੂੰ ਹੋਰ ਪ੍ਰੇਰਨਾ ਦਿਓ ਕਿ ਬਾਈ ਜੀ ਅਸੀਂ ਤਾਂ ਵਿਹਲੇ ਆ, ਅਸੀਂ ਆ ਨਹੀਂ ਸਕੇ, ਅਸੀਂ ਸਾਧਨ ਸੰਪੰਨ ਨਹੀਂ, ਤੁਸੀਂ ਲੱਗੇ ਹੋਏ ਆ, ਤੁਹਾਡੇ ਨਾਲ ਅਸੀਂ ਮੋਰਲੀ ਤੌਰ ਦੇ ਉੱਤੇ ਜੁੜੇ ਆ। ਇਸ ਵੇਲੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਲੋੜ ਆ। ਹੁਣ ਜੋ ਜੋ ਕੁਝ ਦੇਖਿਆ ਉਹ ਗੱਲ ਜ਼ਰੂਰ ਗੌਰ ਦੇ ਨਾਲ ਸੁਣਿਓ।
ਰਾਸ਼ਨ ਦੀ ਦੁਰਵਰਤੋਂ ਵੀ ਕਈ ਥਾਵਾਂ ਤੇ ਹੋ ਰਹੀ ਆ। ਕੁਝ ਕੁ ਥਾਵਾਂ ਤੇ ਦੇਖੋ, ਸਾਰੀ ਕਮਿਊਨਿਟੀ ਆ ਜਿਹੜੀ ਉਹ ਇੱਕੋ ਜਿਹੀ ਨਹੀਂ, ਸਾਰਾ ਪੰਜਾਬੀ ਭਾਈਚਾਰਾ ਵੀ ਇੱਕੋ ਜਿਹਾ ਨਹੀਂ। ਜਦੋਂ ਤੁਸੀਂ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੈ ਗਏ ਜਾਂ ਚਾਰੇ ਦੀਆਂ ਲੈ ਗਏ, ਉੱਥੇ ਤਾਂ ਪਾਣੀ ਆ, ਅੰਦਰ ਪਾਣੀ ਦੇ ਵਿੱਚ ਪਿੰਡ ਡੁੱਬੇ ਪਏ ਆ। ਜਾਂ ਤਾਂ ਉਹ ਲੋਕ ਕਿਸ਼ਤੀ ਦੇ ਰਾਹੀਂ ਤੁਹਾਡੇ ਤੱਕ ਆਉਣਗੇ ਸੜਕ ਦੇ ਉੱਤੇ, ਜਾਂ ਤੁਸੀਂ ਕਿਸ਼ਤੀ ਦੇ ਰਾਹੀਂ ਉਹਨਾਂ ਤੱਕ ਸਮਾਨ ਪਹੁੰਚਾਉਣਾ। ਜਦੋਂ ਤੁਸੀਂ ਆਪਦੇ ਪਿੰਡ ਦੇ ਵਿੱਚੋਂ ਟਰਾਲੀ, ਟੈਂਪੂ ਜਾਂ ਕੋਈ ਵੀ ਚੀਜ਼ ਭਰ ਕੇ ਰਾਸ਼ਨ ਦੀ ਲੈ ਗਏ, ਹੋਰ ਸਮਾਨ ਦੀ ਲੈ ਗਏ, ਤੁਸੀਂ ਉੱਥੇ ਇੱਕ ਥਾਂ ਤੇ ਜਾ ਕੇ ਢੇਰ ਲਾ ਲੈਣਾ। ਤੁਸੀਂ ਇੱਕ ਦੋ ਦਿਨ ਰਹੋਗੇ, ਜਾਂ ਤਾਂ ਤੁਸੀਂ ਕਿਸੇ ਸੰਸਥਾ ਨਾਲ ਜੁੜੇ ਹੋਵੋ ਤੇ ਜਾਂ ਫਿਰ ਉੱਥੇ ਲੰਮਾ ਸਮਾਂ ਰੁਕੇ ਹੋਵੋ, ਫਿਰ ਤਾਂ ਤੁਹਾਡੇ ਤੱਕ ਪਹੁੰਚ ਹੋਊਗੀ, ਜਾਂ ਤੁਸੀਂ ਇੱਕ ਕਿਸ਼ਤੀ ਆਪਦੀ ਕਰਾ ਲਓ ਵੀ ਤੁਸੀਂ ਆਪ ਚੀਜ਼ਾਂ ਪਹੁੰਚਾਉਣੀਆਂ। ਪਰ ਉੱਥੋਂ ਕਈ ਲੋਕ ਜਿਹੜੇ ਕਿ ਹੁਣ ਲੋੜਵੰਦ ਨਹੀਂ, ਜਿਹੜੇ ਅਸਲ ਲੋੜਵੰਦ ਆ, ਉਹਨਾਂ ਤੱਕ ਚੀਜ਼ ਓਨੀ ਨਹੀਂ ਪਹੁੰਚਦੀ। ਜਿਹੜੇ ਲੋਕ ਇਸ ਵੇਲੇ ਹੜ੍ਹ ਦੇ ਵਿੱਚੋਂ ਵੀ ਕਮਾਈ ਕਰਨੀ ਚਾਹੁੰਦੇ ਆ, ਜਿਨ੍ਹਾਂ ਦਾ ਕਿਰਦਾਰ ਕੋਈ ਨਹੀਂ, ਜਿਨ੍ਹਾਂ ਦੀ ਨੈਤਿਕਤਾ ਕੋਈ ਨਹੀਂ, ਜਿਹੜੇ ਕਿ ਮਰੀਆਂ ਜ਼ਮੀਰਾਂ ਵਾਲੇ ਆ, ਉਹਨਾਂ ਨੇ ਉੱਥੋਂ ਸਮਾਨ ਲਿਜਾ ਲਿਜਾ ਕੇ ਘਰ ਭਰ ਲਏ ਆ। ਜਿਨ੍ਹਾਂ ਦੇ ਕੋਲੇ ਕੋਈ ਪਸ਼ੂ ਨਹੀਂ, ਉਹ ਚਾਰਾ ਲੈ ਗਏ ਆ, ਉਹ ਚਾਰਾ ਵੇਚੀ ਜਾਂਦੇ ਆ। ਕਈ ਲੋਕ ਐਸੇ ਜਿਹੜੇ ਕਿ ਰਾਸ਼ਨ ਇੰਨਾ ਕੁ ਲੈ ਗਏ ਆ ਵੀ ਭਾਵੇਂ ਉਹਨਾਂ ਨੂੰ ਦੋ ਸਾਲ ਨਾ ਖਰੀਦਣਾ ਪਵੇ, ਹੁਣ ਸਾਰਾ ਕੁਝ ਠੀਕ ਹੋਣ ਤੋਂ ਬਾਅਦ ਵੀ ਉਹ ਭਾਵੇਂ, ਮੈਂ ਚਲੋ ਇਹ ਨਹੀਂ ਗੱਲ ਕਹਿਣਾ ਵੀ ਝੁੱਗੀਆਂ ਵਾਲੇ ਵੀਰ ਭੈਣ ਆ, ਉਹਨਾਂ ਦੇ ਵਿੱਚੋਂ ਵੀ ਕਈ ਲੋੜਵੰਦ ਆ, ਪਰ ਕੁਝ ਕੁ ਲੋਕ ਐਸੇ ਆ ਜਿਹੜੇ ਕਿ ਰਾਸ਼ਨ ਵੀ ਵੇਚੀ ਜਾਂਦੇ ਆ। ਆਪਾਂ ਇਹੋ ਜਿਹੇ ਹਾਲਾਤ ਨੂੰ ਸਮਝ ਗਏ ਤੇ ਮੇਰੀ ਬੇਨਤੀ ਆ ਜਿਹੜੇ ਕਿ ਇਸ ਵੇਲੇ ਸੰਸਥਾਵਾਂ ਵਾਲੇ ਆ, ਉਹ ਥੋੜ੍ਹਾ ਜਿਹਾ ਸਖਤੀ ਵਰਤਣ ਵੀ ਅਸਲ ਅਰਥਾਂ ਦੇ ਵਿੱਚ ਜ਼ਰੂਰਤ ਕਿਹਨੂੰ ਆ। ਜਿਹੜੇ ਦੇਣ ਜਾਂਦੇ ਸਮਾਨ, ਉਹਨਾਂ ਨੂੰ ਬੇਨਤੀ ਇਹ ਆ ਵੀ ਭਾਈ ਤੁਸੀਂ ਕਿਸੇ ਸੰਸਥਾ ਨਾਲ ਜੁੜੋ ਜਿਹਦਾ ਉੱਥੇ ਪੱਕੇ ਤੌਰ ਤੇ ਕੈਂਪ ਲੱਗਾ, ਉਹਦੇ ਸਮਾਨ ਹਵਾਲੇ ਕਰ ਦਿਓ। ਜੇਕਰ ਤੁਸੀਂ ਆਪ ਵੰਡਣਾ, ਬਹੁਤ ਵਧੀਆ ਗੱਲ ਆ, ਫਿਰ ਤੁਹਾਨੂੰ ਉੱਥੇ ਰੁਕਣਾ ਪਊਗਾ, ਤੁਹਾਡੇ ਕੋਲੇ ਕਿਸ਼ਤੀ ਵੀ ਚਾਹੀਦੀ ਆ। ਹੁਣ ਇਹ ਜ਼ਰੂਰੀ ਨਹੀਂ ਕਿ ਉਧਰਲੇ ਪਾਸਿਓਂ ਪੰਜ ਕਿਲੋਮੀਟਰ ਪਾਣੀ ਦੇ ਵਿੱਚੋਂ ਚੱਲ ਕੇ ਹਰ ਕੋਈ ਬੰਦਾ ਤੁਹਾਡੇ ਤੱਕ ਪਹੁੰਚ ਕਰੇ। ਕਈ ਲੋਕ ਡੇਰਿਆਂ ਦੇ ਵਿੱਚ ਬੈਠੇ ਆ, ਕੋਈ ਲੋਕ ਆਪਦੇ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਬੈਠੇ ਆ, ਕੋਈ ਛੱਤਾਂ ਦੇ ਉੱਤੇ ਬੈਠਾ। ਮਤਲਬ ਇਹ ਹੈ ਜੀ ਕਿ ਸਾਨੂੰ ਇਸ ਵੇਲੇ ਹਾਲਾਤ ਨੂੰ ਸਮਝ ਕੇ ਮਦਦ ਕਰਨੀ ਪਊਗੀ। ਹੁਣ ਜਿਹੜਾ ਸਭ ਤੋਂ ਮਹੱਤਵਪੂਰਨ ਸਵਾਲ ਆ, ਅਸੀਂ ਸੁਲਤਾਨਪੁਰ ਲੋਧੀ ਦੇ ਬਾਊਪੁਰ ਜਦੀਦ ਪਿੰਡ ਦੇ ਵਿੱਚ ਗਏ, ਫਿਰ ਅਸੀਂ ਅਜਨਾਲਾ ਰਾਮਦਾਸ ਦੇ ਵੱਲ ਵੀ ਗਏ, ਕਈ ਉੱਥੇ ਪਿੰਡਾਂ ਦੇ ਵਿੱਚ ਗਏ ਆ। ਉਹਨਾਂ ਪਿੰਡਾਂ ਦੇ ਲੋਕਾਂ ਨੇ ਦਰਦ ਕਹਾਣੀ ਬਿਆਨ ਕੀਤੀ ਆ। ਕਿਸੇ ਨੇ ਕਿਹਾ ਮੇਰੇ ਪੰਦਰਾਂ ਕਿੱਲੇ ਸੀ, ਕਿਸੇ ਨੇ ਕਿਹਾ ਮੇਰਾ ਵੀਹ ਕਿੱਲੇ ਝੋਨਾ ਸੀ, ਕਿਸੇ ਨੇ ਕਿਹਾ ਮੇਰਾ ਡੇਢ ਏਕੜ ਸੀ, ਕਿਸੇ ਨੇ ਕਿਹਾ ਮੇਰਾ ਪੰਜਾਹ ਕਿੱਲੇ ਸੀ। ਉੱਥੇ ਕੋਈ ਝੋਨੇ ਨਾਂ ਦੀ ਚੀਜ਼ ਨਹੀਂ, ਜਿਵੇਂ ਕੋਈ ਨਾਮੋ ਨਿਸ਼ਾਨ ਹੀ ਝੋਨੇ ਦਾ, ਫਸਲ ਦਾ ਕੁਛ ਵੀ ਨਹੀਂ। ਨਾ ਮੱਕੀ ਦਿਸਦੀ ਆ, ਨਾ ਝੋਨਾ ਦਿਸਦਾ, ਨਾ ਕਮਾਦ ਦਿਸਦਾ, ਨਾ ਟਰੈਕਟਰ ਦਿਸਦਾ, ਨਾ ਤਵੀਆਂ ਦਿਸਦੀਆਂ, ਨਾ ਮੋਟਰ ਦਿਸਦੀ ਆ, ਨਾ ਸੋਲਰ ਪਲਾਂਟ ਦਿਸਦਾ, ਕੁਛ ਨਹੀਂ ਦਿਸਦਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਹੁਣ ਸਾਡੀ ਸਮੱਸਿਆ ਰੇਤ ਵਾਲੀ ਸ਼ੁਰੂ ਹੋਣੀ ਆ। ਮੈਂ ਕਿਹਾ ਜੀ ਉਹ ਕਿਵੇਂ? ਕਿਉਂਕਿ ਇੱਕ ਦੋ ਥਾਵਾਂ ਤੇ ਪਾਣੀ ਲੱਥਾ ਸੀ। ਕਹਿੰਦੇ ਬਾਈ ਜੀ ਆਹ ਦੇਖੋ, ਹੁਣ ਤੁਹਾਨੂੰ ਪਾਣੀ ਦੇ ਵਿੱਚ ਰੇਤ ਦਿਸਦੀ ਆ ਨਾ ਉੱਤੇ ਥੋੜ੍ਹੀ ਜਿਹੀ ਆਈ। ਮੈਂ ਕਿਹਾ ਹਾਂਜੀ। ਕਹਿੰਦੇ ਇਸ ਰੇਤ ਨੂੰ ਅਸੀਂ ਚੱਕ ਕੇ ਵੇਚ ਨਹੀਂ ਸਕਦੇ। ਮੈਂ ਕਿਹਾ ਕਿਉਂ? ਕਹਿੰਦੇ ਜੀ ਸਰਕਾਰੀ ਨਿਯਮਾਂ ਦੀ ਉਲੰਘਣਾ, ਪਰਚਾ ਦਰਜ ਹੁੰਦਾ, ਟਰੈਕਟਰ ਬਾਉਂਡ ਹੋ ਜਾਣਾ, ਸਾਡਾ ਚਲਾਨ ਹੋ ਜਾਣਾ ਜੇਕਰ ਅਸੀਂ ਆਪਦੇ ਖੇਤ ਦੇ ਵਿੱਚੋਂ ਰੇਤ ਚੁੱਕ ਕੇ ਵੇਚਣ ਦੀ ਕੋਸ਼ਿਸ਼ ਕੀਤੀ ਤਾਂ। ਕਹਿੰਦੇ ਜੀ ਸੈਟੇਲਾਈਟ ਦੇ ਰਾਹੀਂ ਵਹਿੰਦੇ ਆ, ਇਹ ਤਾਂ ਜੀ ਕੱਲੀ ਕੱਲੀ ਗੱਲ ਦੇ ਉੱਤੇ ਨਿਗਾਹ ਰੱਖਦੇ ਆ। ਤੇ ਮੈਂ ਕਿਹਾ ਜੀ ਜੇ ਕੱਲੀ ਕੱਲੀ ਗੱਲ ਦੇ ਉੱਤੇ ਨਿਗਾਹ ਰੱਖਦੇ ਆ ਤੇ ਫਿਰ ਉਹਨਾਂ ਨੂੰ ਇਹ ਕਿਉਂ ਨਹੀਂ ਦਿਸਦਾ ਕਿ ਭਾਈ ਇਹ ਲੋਕ ਮਰ ਰਹੇ ਆ, ਇਹ ਲੋਕ ਖਤਮ ਹੋਈ ਜਾਂਦੇ ਆ, ਇਹਨਾਂ ਲੋਕਾਂ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਆ? ਉਹ ਕਹਿੰਦੇ ਬਾਈ ਇਹ ਨਹੀਂ ਦਿਸਦਾ, ਵੀਹ ਸੌ ਤੇਈ ਦੇ ਵਿੱਚ ਸਾਡੇ ਖੇਤਾਂ ਦੇ ਵਿੱਚ ਇਵੇਂ ਹੀ ਪਾਣੀ ਆਇਆ, ਅਸੀਂ ਰੇਤ ਚੁੱਕੀ, ਤਿੰਨ ਤਿੰਨ ਚਾਰ ਚਾਰ ਫੁੱਟ ਰੇਤ ਚੁੱਕੀ, ਉਸ ਰੇਤ ਦੀਆਂ ਸਾਨੂੰ ਢੇਰੀਆਂ ਲਾਉਣੀਆਂ ਪਈਆਂ। ਜੇਕਰ ਕੋਈ ਕੌਲੀ ਵੀ ਰੇਤ ਦੀ ਵੇਚਦਾ ਸੀ ਤਾਂ ਵਿਭਾਗ ਆ ਕੇ ਤੁਹਾਨੂੰ ਤੰਗ ਕਰਦਾ ਸੀ, ਜੁਰਮਾਨਾ ਲਾਉਂਦਾ ਸੀ। ਉਹ ਕਹਿੰਦੇ ਵੀ ਪਹਿਲਾਂ ਤਾਂ ਸਾਨੂੰ ਪੈ ਗਈ ਹੜ੍ਹ ਦੀ ਮਾਰ, ਸਾਡੇ ਖੇਤ ਦੇ ਵਿੱਚ ਰੇਤ ਆ ਗਈ, ਅਸੀਂ ਖੇਤ ਨੂੰ ਵਿਹਲਾ ਕਰਨਾ, ਆਪਦਾ ਟਰੈਕਟਰ, ਆਪਦਾ ਤੇਲ, ਆਪਦੇ ਬੰਦੇ ਲਾ ਕੇ ਅਸੀਂ ਪਤਾ ਨਹੀਂ ਕਿੰਨੇ ਮਹੀਨਿਆਂ ਦੇ ਵਿੱਚ ਵਿਹਲਾ ਕਰਾਂਗੇ ਖੇਤ, ਜਾਂ ਦਾਨੀ ਸੱਜਣਾਂ ਦੀ ਮਦਦ ਨਾਲ ਕਰਾਂਗੇ, ਤੇ ਰੇਤ ਨੂੰ ਅਸੀਂ ਵੇਚ ਨਹੀਂ ਸਕਦੇਗੇ। ਜਾਂ ਤਾਂ ਸਰਕਾਰ ਸਾਡੇ ਖੇਤ ਵਿਹਲੇ ਕਰ ਦੇਵੇ ਤੇ ਜਾਂ ਸਾਨੂੰ ਭਾਈ ਰੇਤ ਵੇਚਣ ਦੀ ਇਜਾਜ਼ਤ ਦੇਵੇ, ਸਾਡਾ ਮਾੜਾ ਮੋਟਾ ਘਾਟਾ ਪੂਰਾ ਜਾਵੇ, ਸਾਡਾ ਨੁਕਸਾਨ ਆ ਜਿਹੜਾ ਉਹਦਾ ਥੋੜ੍ਹਾ ਜਿਹਾ ਕਟੌਤੀ ਹੋ ਜਾਵੇ ਉਹਦੇ ਵਿੱਚ। ਸਰਕਾਰਾਂ ਨੂੰ ਇਹਨਾਂ ਮਸਲਿਆਂ ਵੱਲ ਗੌਰ ਕਰਨੀ ਚਾਹੀਦੀ ਆ। ਮੈਂ ਤਾਂ ਅੱਗੇ ਇੱਕ ਰਾਏ ਦਿੱਤੀ ਸੀ ਕਿ ਜੇਕਰ ਤੁਸੀਂ ਲੋਕਾਂ ਨੂੰ ਇਹ ਗੱਲ ਕਹਿ ਦਿਓ ਕਿ ਭਾਈ ਇੱਧਰਲੇ ਪਾਸਿਓਂ ਨਹੀਂ, ਇੱਧਰਲੇ ਪਾਸੇ ਨੂੰ ਦਰਿਆ ਦਾ ਮੁਹਾਨ ਨਹੀਂ ਬਦਲਣਾ, ਪਰ ਇਹਨੂੰ ਡੂੰਘਾ ਕਰਨ ਦੇ ਲਈ ਤੁਸੀਂ ਇੱਥੋਂ ਰੇਤ ਕੱਢ ਸਕਦੇ ਆ, ਤੇ ਮੇਰਾ ਖਿਆਲ ਆ ਵੀ ਹੜ੍ਹ ਦੀ ਇੰਨੀ ਭਿਆਨਕਤਾ ਹੋਵੇ ਹੀ ਨਾ। ਜਿਨ੍ਹਾਂ ਨੂੰ ਮਾਈਨਿੰਗ ਦੇ ਅਧਿਕਾਰ ਦਿੱਤੇ, ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ, ਉਹਨਾਂ ਨੇ ਤਾਂ ਝੁੱਗਾ ਚੌੜ ਕੀਤਾ ਸਭ ਕੁਝ ਦਾ। ਉਹਨਾਂ ਨੇ ਚਿੱਤ ਕੀਤਾ ਇੱਧਰਲੇ ਪਾਸੇ ਨੂੰ ਦਰਿਆ ਮੋੜਤਾ, ਕਿਸੇ ਨੇ ਇੱਧਰਲੇ ਪਾਸੇ ਨੂੰ ਦਰਿਆ ਮੋੜਤਾ। ਇਸ ਵੇਲੇ ਪੰਜਾਬ ਦਾ ਨੁਕਸਾਨ ਕਰਨ ਦੇ ਲਈ ਉਹ ਲੌਬੀ ਵੀ ਜ਼ਿੰਮੇਵਾਰ ਆ। ਜਿਨ੍ਹਾਂ ਨੇ ਬੰਨ੍ਹ ਮਜ਼ਬੂਤ ਨਹੀਂ ਕੀਤੇ ਉਹ ਵੀ ਜ਼ਿੰਮੇਵਾਰ ਆ। ਜਿਨ੍ਹਾਂ ਨੇ ਬੰਨਾਂ ਦੇ ਨਾਂ ਤੇ ਬੜਾ ਕੁਝ ਖਾ ਪੀ ਲਿਆ ਉਹ ਵੀ ਜ਼ਿੰਮੇਵਾਰ ਆ। ਹੜ੍ਹ ਕਿਉਂ ਆਏ ਇਹਦਾ ਮੁਲਾਂਕਣ ਹੋਣਾ ਚਾਹੀਦਾ, ਇਹਦੀ ਗੱਲ ਦੇ ਉੱਤੇ ਗੌਰ ਹੋਣਾ ਚਾਹੀਦਾ, ਪਰ ਕੋਈ ਗੌਰ ਕਰ ਨਹੀਂ ਰਿਹਾ। ਇਸ ਵੇਲੇ ਜਿਹੜੇ ਕਿਸਾਨ ਆ ਉਹਨਾਂ ਦੀ ਮਦਦ ਹੋਣੀ ਚਾਹੀਦੀ ਆ, ਦੁਕਾਨਦਾਰ ਦੀ ਮਦਦ ਹੋਣੀ ਚਾਹੀਦੀ ਆ। ਹਾਂ, ਇੱਕ ਗੱਲ ਹੋਰ ਆ, ਮਦਦ ਦੇ ਕਈ ਤਰੀਕੇ ਹੁੰਦੇ ਆ। ਜਿਹੜੇ ਪਿੰਡਾਂ ਦੇ ਵਿੱਚ ਇਸ ਵੇਲੇ ਪਾਣੀ ਬਹੁਤ ਆ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ ਆ, ਉਹਨਾਂ ਦੇ ਬੱਚਿਆਂ ਦੀਆਂ ਸਕੂਲ ਫੀਸਾਂ ਮਾਫ ਕਰ ਦੇਣ ਵੀ ਭਾਈ ਇਹ ਬੱਚੇ ਸਕੂਲਾਂ ਦੇ ਵਿੱਚ ਲਗਾਤਾਰ ਆਉਂਦੇ ਰਹਿਣ। ਡਿਪੂ ਤੋਂ ਜਿੱਥੋਂ ਅਨਾਜ ਮਿਲਦਾ ਉਸ ਥਾਂ ਦੇ ਉੱਤੇ ਕੋਈ ਰਿਆਇਤ ਕਰ ਦਿੱਤੀ ਜਾਵੇ। ਸਰਕਾਰ ਇਹ ਗੱਲ ਕਵੇ ਵੀ ਜਿਨ੍ਹਾਂ ਦੇ ਘਰ ਡੁੱਬ ਗਏ, ਜਿਨ੍ਹਾਂ ਦੀ ਫਸਲਬਾੜੀ ਡੁੱਬ ਗਈ, ਉਹਨਾਂ ਨੂੰ ਅਸੀਂ ਡੀਜ਼ਲ ਦੇ ਉੱਤੇ ਸਬਸਿਡੀ ਇਉਂ ਦਵਾਉਂਦੇ ਆ। ਕੁਝ ਨਾ ਕੁਝ ਇਹੋ ਜਿਹਾ ਲੰਮੇ ਸਮੇਂ ਲਈ ਕਰਨਾ ਪਊਗਾ। ਬਾਕੀ ਜੇ ਆਪਾਂ ਇਹ ਗੱਲ ਕਹੀਏ ਕਿ ਸਾਨੂੰ ਲੱਖ ਰੁਪਈਆ ਏਕੜ ਚਾਹੀਦਾ, ਉਹ ਕਿਸੇ ਨੇ ਦੇਣਾ ਨਹੀਂ। ਮੈਂ ਚਾਹੁੰਦਾ ਦੋ ਲੱਖ ਮਿਲੇ, ਪਰ ਮੇਰੇ ਕਹੇ ਮੁਤਾਬਕ ਨਹੀਂ ਮਿਲਣਾ। ਦੂਜੀ ਬੇਨਤੀ ਹੈ ਜੀ ਕਿ ਜੇਕਰ ਕਹੇ ਕੋਈ ਜੀ ਅਸੀਂ ਤਾਂ ਇੰਨੀ ਮੰਗ ਕੀਤੀ ਸੀ, ਤੁਹਾਡੀ ਮੰਗ ਦਾ ਕੋਈ ਵਜੂਦ ਨਹੀਂ ਜੇਕਰ ਉਹ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਨਹੀਂ ਹੁੰਦਾ। ਪੰਜਾਬ ਇਸ ਵੇਲੇ ਸੰਕਟ ਦੇ ਵਿੱਚ ਆ। ਤੇਈ ਦੇ ਡੁੱਬੇ ਲੋਕ ਪੱਚੀ ਤੱਕ ਨਹੀਂ ਉੱਠੇ ਤੇ ਪੱਚੀ ਦੇ ਡੁੱਬੇ ਲੋਕ ਮੈਨੂੰ ਲੱਗਦਾ ਜੀ ਤੀਹ ਤੱਕ ਨਹੀਂ ਉੱਠਣੇ, ਵੀਹ ਸੌ ਤੀਹ ਤੱਕ, ਕਿਉਂਕਿ ਖੇਤਾਂ ਨੂੰ ਪਹਿਲਾਂ ਵਰਗੇ ਬਣਾਉਣਾ ਤੇ ਡਿੱਗੇ ਹੋਏ ਘਰਾਂ ਨੂੰ ਪਾਉਣਾ ਤੇ ਮਰਿਆਂ ਨੂੰ ਭੁਲਾ ਸਕਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਜਿਹੜੇ ਪਸ਼ੂ ਮਰ ਗਏ ਆ, ਇਹ ਕੋਈ ਸੌਖਾ ਕੰਮ ਨਹੀਂ। ਬਹੁਤ ਸਾਰੇ ਚੰਗੇ ਵੀਰ ਭੈਣਾਂ ਵੀਰ ਮਦਦ ਕਰ ਰਹੇ, ਬਹੁਤ ਚੰਗੀ ਗੱਲ ਆ। ਮਦਦ ਵੀਰੋ ਇਹ ਲੰਮੇ ਸਮੇਂ ਤੱਕ ਚੱਲਣੀ ਆ। ਮਦਦਗਾਰਾਂ ਦਾ ਅਸੀਂ ਧੰਨਵਾਦ ਕਰੀਏ, ਪਰ ਆਪਸ ਦੇ ਵਿੱਚ ਲੜੀਏ ਨਾ, ਜਿਵੇਂ ਅਸੀਂ ਕਿਸਾਨ ਅੰਦੋਲਨ ਦੇ ਮੌਕੇ ਵੀ ਕਈ ਵਾਰ ਦੇਖਿਆ, ਲਓ ਜੀ ਉਧਰ ਐਂ ਹੋ ਗਿਆ, ਕਿਸੇ ਨੇ ਕਿਸੇ ਤੇ ਦੋਸ਼ ਲਾਤਾ, ਕਿਸੇ ਨੇ ਕਿਸੇ ਤੇ ਦੋਸ਼ ਲਾਤਾ, ਉਹਨੇ ਕਹਿਤਾ ਜੀ ਇਹਨੇ ਪੈਸੇ ਖਾ ਲਏ। ਹਾਲੇ ਤਾਂ ਪੰਜਾਬ ਦੇ ਵਿੱਚ ਆਹ ਵੀ ਕੰਮ ਚੱਲਣਾ ਵੀ ਭਾਈ ਇਹਨੇ ਜੀ ਹੜ੍ਹ ਦੇ ਵਿੱਚੋਂ ਇੰਨੇ ਪੈਸੇ ਇਕੱਠੇ ਕਰਕੇ ਐਂ ਲਾਤੇ। ਆਪਾਂ ਪੰਜਾਬੀ ਪੰਜਾਬੀ ਦੀ ਮਿੱਟੀ ਨਾ ਪੱਟੀਏ, ਆਪਾਂ ਇਮਾਨਦਾਰੀ ਵਰਤਣੀ ਆ। ਹੜ੍ਹ ਦਾ ਇੱਕ ਵੀ ਰੁਪਈਆ, ਇੱਕ ਵੀ ਪੈਸਾ ਗਲਤ ਥਾਂ ਦੇ ਉੱਤੇ ਲੱਗਣਾ ਨਹੀਂ ਚਾਹੀਦਾ।
ਇਸ ਕਰਕੇ ਵੀਰੋ, ਗੋਦ ਲੈ ਲਓ ਪਿੰਡ, ਗੋਦ ਲੈ ਲਓ ਘਰ। ਜਿਹਦੇ ਪਸ਼ੂ ਮਰ ਗਏ, ਤੁਸੀਂ ਕਹੋ ਜੀ ਅਸੀਂ ਪਸ਼ੂ ਲੈ ਦਿਆਂਗੇ। ਜਿੰਨੀ ਵੀ ਤੁਹਾਡੇ ਵਿੱਚ ਵਿੱਤੀ ਸਮਰੱਥਾ, ਇਹ ਲੰਮੇ ਸਮੇਂ ਵਾਸਤੇ ਖੜੇ ਰਹੋ, ਤਾਂ ਮਸਲੇ ਦਾ ਹੱਲ ਹੋਊਗਾ। ਜੇ ਆਪਾਂ ਨਗੋਚਾਂ ਹੀ ਕੱਢੀ ਗਏ ਵੀ ਭਾਈ ਆ ਬੰਦਾ ਗਲਤ ਆ, ਇਹਦੇ ਕੱਪੜੇ ਗਲਤ ਆ, ਇਹਦੀ ਰੋਟੀ ਖਾਣਾ ਗਲਤ ਆ, ਇਹਦੀ ਕਿਸ਼ਤੀ ਗਲਤ ਆ, ਇਹਦਾ ਮੰਜਾ ਗਲਤ ਆ, ਇਹਦੇ ਵਾਲ ਗਲਤ ਆ, ਇਹਦੀ ਚੱਪਲੀ ਗਲਤ ਆ, ਇਹਦੇ ਬੂਟ ਗਲਤ ਆ, ਫਿਰ ਕੁਛ ਨਹੀਂ ਹੋਣਾਗਾ। ਉਹ ਜਿਹੜੇ ਰਜਾਈ ਇਨਕਲਾਬੀਆਂ ਨੂੰ ਵੀ ਮੇਰੀ ਬੇਨਤੀ ਆ ਵੀ ਤੁਸੀਂ ਪਹੁੰਚੋ, ਹੜ੍ਹ ਦੇ ਵਿੱਚ ਪਹੁੰਚੋ, ਪਾਣੀ ਦੇ ਵਿੱਚ ਵੜੋ, ਲੋਕਾਂ ਦੀ ਦਰਦ ਨੂੰ ਜਾਣੋ, ਆਪਦੀਆਂ ਫੋਟੋ ਪਾਈ ਚੱਲੋ, ਕਿਸੇ ਨੂੰ ਕੀ ਇਤਰਾਜ਼ ਆ? ਉਥੇ ਵੀਡੀਓ ਪਾਈ ਚੱਲੋ, ਕਿਸੇ ਨੂੰ ਕੀ ਇਤਰਾਜ਼ ਆ? ਤੁਹਾਡੀ ਗੱਲ ਪਹੁੰਚਣੀ ਚਾਹੀਦੀ ਆ, ਤੁਹਾਡੇ ਵੱਲੋਂ ਕੀਤੀ ਗਈ ਮਦਦ ਪਹੁੰਚਣੀ ਚਾਹੀਦੀ ਆ। ਸਿਰਫ ਇੰਨੀ ਬੇਨਤੀ ਆ।